ਜੈ ਬਹਾਵਲਪੁਰੀ, ਜੈ ਬਹਾਵਲਪੁਰੀ, ਜੈ ਬਹਾਵਲਪੁਰੀ।
ਭਾਰਤੀ ਬਹਾਵਲਪੁਰ ਮਹਾਸੰਘ ਦੀ ਵਿਸ਼ੇਸ਼ ਮੀਟਿੰਗ ਚੁਣਾਵ ਅਧਿਕਾਰੀ ਮਦਨ ਲਾਲ ਸੀਜਾ ਦੀ ਅਗਵਾਈ ਦੇ ਵਿੱਚ ਪਟਿਆਲਾ ਦੇ ਇੱਕ ਹੋਟਲ ਵਿੱਚ ਹੋਈ, ਜਿਹਦੇ ਵਿੱਚ ਸਰਬਸੰਮਤੀ ਨਾਲ ਚੁਣਾਵ ਕਰਦੇ ਹੋਏ ਸ਼੍ਰੀ ਸੁਸ਼ੀਲ ਪੋਪਲੀ ਜੀ ਨੂੰ ਆਉਣ ਵਾਲੇ ਤਿੰਨ ਸਾਲ ਵਾਸਤੇ ਭਾਰਤੀ ਬਹਾਵਲਪੁਰ ਮਹਾਸੰਘ ਦਾ ਰਾਸ਼ਟਰੀ ਪ੍ਰਧਾਨ ਚੁਣ ਲਿਆ ਗਿਆ। ਪ੍ਰਧਾਨ ਪਦ ਲਈ ਪੰਜ ਉਮੀਦਵਾਰਾਂ ਦੇ ਨਾਂ ਸਾਹਮਣੇ ਆਉਣ ਤੇ ਤਿੰਨ ਨੇ ਸ਼੍ਰੀ ਪੋਪਲੀ ਜੀ ਦੇ ਨਾਂ ਤੇ ਆਪਣੀ ਸਹਿਮਤੀ ਜਤਾਈ, ਜਦਕਿ ਚੌਥੇ ਉਮੀਦਵਾਰ ਸ਼ਾਮ ਸੁੰਦਰ ਵਧਵਾ ਮੀਟਿੰਗ ਛੋੜ ਕੇ ਚਲੇ ਗਏ, ਜਿਸ ਤੋਂ ਬਾਅਦ ਚੁਣਾਵ ਅਧਿਕਾਰੀ ਨੇ ਸ਼੍ਰੀ ਪੋਪਲੀ ਜੀ ਨੂੰ ਪ੍ਰਧਾਨ ਘੋਸ਼ਿਤ ਕਰਤਾ। ਇਸ ਮੌਕੇ ਤੇ ਚੁਣਾਵ ਅਧਿਕਾਰੀਆਂ ਦੀ ਟੀਮ ਵੱਲੋਂ ਸ਼੍ਰੀ ਪੋਪਲੀ ਜੀ ਨੂੰ ਬੁੱਕਾ ਦੇ ਕੇ ਸਨਮਾਨਿਤ ਕਰਨ ਤੋਂ ਬਾਅਦ ਉੱਥੇ ਮੀਟਿੰਗ ਵਿੱਚ ਮੌਜੂਦ ਸਾਰੇ ਸ- ਮੈਂਬਰਾਂ ਨੇ ਵੀ ਪੋਪਲੀ ਜੀ ਨੂੰ ਬੁੱਕੇ ਦੇ ਕੇ ਤੇ ਅਤੇ ਹਾਰ ਪਾ ਕੇ ਸਨਮਾਨਿਤ ਕੀਤਾ।
ਲਾਮਾ ਜੀ, ਥੋੜਾ ਜਿਹਾ ਪਿੱਛੇ ਹੋ। ਸਾਈਡ ਦੇ ਅੱਗੋਂ ਲਾਓ ਪਲੀਜ਼ ਜਰਾ ਹੈ।
ਇਸ ਮੌਕੇ ਤੇ ਚੁਣਾਵ ਅਧਿਕਾਰੀ ਮਦਨ ਲਾਲ ਸੀਜਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ।
ਅੱਜ ਦੇ ਹੀ ਇਲੈਕਸ਼ਨ ਦੇ ਵਿੱਚ ਜਿਵੇਂ ਸਾਡੇ ਕੋਲ ਚਾਰ ਕੈਂਡੀਡੇਟਸ ਹਨ ਨਾ, ਪੰਜ ਕੈਂਡੀਡੇਟਸ ਹਨ, ਉਹਨਾਂ ਦੀ ਬਕਾਇਦਾ ਸਾਰਿਆਂ ਦੀ ਡਿਸਕਸ਼ਨ ਸੀ, ਸਾਰੇ ਹਾਊਸ ਸੀ, ਬਕਾਇਦਾ ਹਰ ਇੱਕ ਦੇ ਵਿਊ ਕੀਤੇ ਗਏ ਨੇ, ਖੁੱਲ੍ਹ ਕੇ ਗੱਲਾਂ ਥੀਨ ਸਭ ਦੀਆਂ। ਇਹਦੇ ਵਿੱਚੋਂ ਜੋ ਅੱਜ ਕਮਿਸ਼ਨ ਕੋਲ ਰਿਕਮੈਂਡੇਸ਼ਨ ਆਈ ਹੈ, ਗਿਆਨਚੰਦ ਕਟਾਰੀਆ ਜੀ ਨੇ ਸ਼੍ਰੀ ਪੋਪਲੀ ਦੇ ਨਾਮ ਪ੍ਰਪੋਜ਼ ਕੀਤੇ, ਇਸੇ ਨਾਂ ਕੋ ਜਗਦੀਸ਼ ਜੱਗਾ ਜੀ ਨੇ ਵੀ ਨਾਲ ਸੈਕੰਡ ਕੀਤੇ।
ਫਿਰ ਇਸ ਤੋਂ ਬਾਅਦ ਇਹਨਾਂ ਨੋਮੀਨੇਸ਼ਨ ਕੋ ਸੈਕੰਡ ਕਰਨ ਵਾਲੇ ਰਾਜਕੁਮਾਰ ਸਚਦੇਵਾ ਜੀ, ਪ੍ਰਵੀਨ ਅਨੇਜਾ ਜੀ, ਰਾਮਚੰਦ ਰਾਮਾ ਜੀ, ਇਹਨਾਂ ਨੇ ਸੈਕੰਡ ਕੀਤਾ ਹੈ। ਤੇ ਇਹ ਅੱਜ ਇਸੇ ਸਾਰੀ ਪ੍ਰੋਸੀਡਿੰਗ ਨੂੰ ਦੇਖਦੇ ਹੋਏ ਅ, ਅੱਜ ਦੀ ਮੀਟਿੰਗ ਇਹ ਸਾਰਾ ਸਾਡਾ ਕਮਿਸ਼ਨ ਜਿਹੜਾ ਹੈ, ਜਿਹਦੇ ਵਿੱਚ ਅ, ਮੈਂ, ਮਦਨ ਲਾਲ ਹਸੀਜਾ, ਦਿਨੇਸ਼ ਅਰੋੜਾ ਜੀ, ਕਮਲ ਗਾਬਾ ਜੀ, ਅਸੀਂ ਰਲ ਕੇ ਫੈਸਲਾ ਕਰਨੇ ਆ ਕਿ ਅੱਜ ਦੀ ਇਸ ਪ੍ਰੋਸੀਡਿੰਗ ਦੇ ਮੁਤਾਬਕ, ਐਜ਼ ਪਰ ਰੂਲ, ਜਿਵੇਂ ਸਾਡੇ ਕੋਲ ਜੋ ਅੱਜ ਹਾਊਸ ਨੇ ਪ੍ਰੋਸੀਡਿੰਗ ਦਿੱਤੀ ਹੈ, ਸੈਕੰਡਿੰਗ ਕੀ ਸੈਕੰਡ ਕੀਤਾ, ਪ੍ਰਪੋਜ਼ ਕੀਤਾ ਹੈ, ਉਹਦੇ ਮੁਤਾਬਕ ਸ਼੍ਰੀ ਸ਼- ਪੋ- ਪੋ- ਅ, ਸੁਸ਼ੀਲ ਪੋਪਲੀ ਜੀ ਅੱਜ ਦੋ ਹਜ਼ਾਰ ਪੱਚੀ ਦੀ ਅ, ਪਹਿਲੀ ਮਈ ਨੂੰ ਇਹ ਅੱਜ ਪ੍ਰਧਾਨ ਬਣੇ ਹੋਏ ਹਨ। ਅਗਲੇ ਤਿੰਨ ਸਾਲ ਵਾਸਤੇ, as per convention, as per constitution, ਇਹ ਤਿੰਨ ਸਾਲ ਵਾਸਤੇ ਪ੍ਰਧਾਨ ਹੋਣਗੇ। ਇਸ ਲਈ ਬਹੁਤ ਬਹੁਤ
ਹਾਂਜੀ, ਜੈ ਬਹਾਵਲਪੁਰੀ, ਜੈ ਬਹਾਵਲਪੁਰੀ। ਅੱਜ ਇੱਕ ਮਈ ਦੋ ਹਜ਼ਾਰ ਪੱਚੀ ਨੂੰ ਮੇਰੇ ਕੋ ਭਾ- ਭਾਰਤੀ ਬਹਾਵਲਪੁਰ ਮਹਾਸੰਘ ਦਾ ਅਧਿਅਕਸ਼ ਬਣਾਇਆ ਗਿਆ ਹੈ। ਅੱਜ ਬਹੁਤ ਚੰਗਾ ਦਿਨ ਹੈ। ਅੱਜ ਸਾਡੇ ਵਾਸਤੇ ਮਹਾਰਾਸ਼ਟਰ ਦਿਨ ਇੱਕ ਮਈ ਨੂੰ ਮਨਾਇਆ ਜਾਂਦਾ ਹੈ। ਉੱਨੀ ਸੌ ਛਿਆਹਠ ਵਿੱਚ ਮਹਾਰਾਸ਼ਟਰ ਡੇ ਮਹਾਰਾਸ਼ਟਰ ਬਣਿਆ। ਤਾਂ ਅੱਜ ਮੇਰੇ ਵਾਸਤੇ ਬੜਾ ਚੰਗਾ ਦਿਨ ਹੈ। ਮੈਂ ਮਹਾਰਾਸ਼ਟਰ ਚ ਰਹਿੰਦਾ ਤਾਂ ਹੂੰ ਹਿਸਾਬ ਨਾਲ ਅੱਜ ਚੰਗੇ ਦਿਨ ਬਣਾਇਆ ਗਿਆ ਹੈ। ਔਰ ਹੀ ਬਣਾਉਣ ਦੇ ਹੀ ਹੱਥ ਇਹਨਾਂ ਦਾ ਅਹ, ਕਟਾਰੀਆ ਸਾਹਿਬ ਔਰ ਜੱਗਾ ਜੀ ਦਾ ਬੜਾ ਵੱਡਾ ਹੱਥ ਹੈ ਔਰ ਜੈ ਮੈਨੂੰ ਸਹਿਮਤੀ ਦਿੱਤੀ ਹੈ, ਇਹਨਾਂ ਨੂੰ ਮੈਂ ਬਹੁਤ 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 ਧੰਨਵਾਦ ਦੇ ਸਾਂ। ਉਹਨਾਂ ਚ ਰਾਮਾ ਜੀ ਹਨ, ਸਚਦੇਵਾ ਜੀ ਹਨ, ਉਹਦੇ ਬਾਅਦ ਅਨੇਜਾ ਜੀ ਹਨ, ਵਧਵਾ ਜੀ ਹਨ, ਅਸੀਂ ਔਰ ਸਭ ਸਭ ਦਾ ਮੈਂ ਬੜਾ ਮਾਣ ਨਾਲ ਕਰਦਾ। ਉਹਦੇ ਬਾਅਦ ਜੇਕੀ ਜੂਰੀ ਹੈ, ਇਲੈਕਸ਼ਨ ਕਮਿਸ਼ਨਰ ਹਨ, ਉਹਨਾਂ ਹਸੀਜਾ ਸਾਹਿਬ ਦਾ ਵੀ ਬੜਾ ਯੋਗ ਹੈ, ਬਹੁਤ ਚੰਗਾ ਸਪੋਰਟ ਕਰਦੇ ਕੀਤੇ ਨੇ। ਦਿਨੇਸ਼ ਜੀ ਅਰੋੜਾ ਔਰ ਗਾਬਾ ਜੀ, ਇਹਨਾਂ ਦਾ ਵੀ ਬੜਾ ਸਪੋਰਟ ਮੇਰੇ ਕੋਲ ਚੰਗਾ ਮਿਲਿਆ ਹੈ। ਔਰ ਮੈਂ ਡਾਢਾ ਉਹਨਾਂ ਦਾ ਸਭੇ ਦਾ ਆਭਾਰੀ ਰਹਾ ਔਰ ਅੱਗੇ ਬੋਲਤੇ ਮੈਂ ਅੱਗੇ ਬੋਲਤੇ ਮੈਂ ਮਹਾਸੰਘ ਦਾ ਜਿਤਨਾ ਇਮਾਨਦਾਰੀ ਨਾਲ ਕੰਮ ਥੀ ਸਕਦਾ, ਸਭ ਕੋ ਇਕੱਠਾ ਗਿਣਤੀ ਬੋਲਤੇ ਕੰਮ ਕਰ ਸਾਂ ਮੈਂ।
ਬਹੁਤ ਵੱਡੀ ਖੁਸ਼ੀ ਹੈ, ਸਾਡੇ ਸਮਾਜ ਦਾ ਪ੍ਰਧਾਨ ਚੁਣਿਆ ਸਰਬਸੰਮਤੀ ਨਾਲ। ਜਿਹੜੀ ਕਿ ਅਸੀਂ ਮੀਟਿੰਗ ਰੱਖੀ ਸੀ ਹਰਿਦੁਆਰ ਤੇਈ ਮਾਰਚ ਨੂੰ, ਉਸ ਦਿਨ ਚਲੋ ਥੋੜਾ ਜਿਹਾ ਡਿਸੀਜਨ ਨਹੀਂ ਹੋ ਪਾਇਆ। ਅੱਜ ਜਿੰਨੇ ਵੀ ਕੈਂਡੀਡੇਟ ਸੀ, ਸਾਰਿਆਂ ਦੀ ਸੰਮਤੀ ਬਣ ਗਈ। ਅੱਜ ਅਸੀਂ ਸਰਬਸੰਮਤੀ ਨਾਲ ਪੋਪਲੀ ਜੀ ਨੂੰ ਪ੍ਰਧਾਨ ਬਣਾ ਰਹੇ ਹਾਂ। ਜਿਹੜੇ ਅਗਲੇ ਅਹੁਦੇ ਨੇ, ਇਹ ਆਪਣੀ ਮਰਜ਼ੀ ਨਾਲ ਜਿਹਨੂੰ ਮਰਜ਼ੀ ਦੇਣਗੇ, ਇਹਨਾਂ ਕੋਲ ਪਾਵਰ ਹੋਊਗੀ। ਜੈ ਸ਼੍ਰੀ ਰਾਮ।
ਮੈਂ ਸਭ ਤੋਂ ਪਹਿਲਾਂ ਤਾਂ ਅ, ਸਾਡੇ ਭਾਰਤੀ ਰਾਸ਼ਟਰ ਭਾਰਤੀ ਬਹਾਵਲਪੁਰ ਮਹਾਸੰਘ ਦੇ ਰਾਸ਼ਟਰੀ ਪ੍ਰਧਾਨ ਬਣਨ ਤੇ ਅ, ਸੁਸ਼ੀਲ ਪੋਪਲੀ ਜੀ ਨੂੰ ਮੁਬਾਰਕਬਾਦ ਦਿੰਦਾ ਤੇ ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ, ਖਾਸ ਤੌਰ ਤੇ ਰਾਮਚੰਦਰ ਰਾਮਾ ਜੀ ਦਾ, ਰਾਜਕੁਮਾਰ ਸਚਦੇਵਾ ਜੀ ਦਾ, ਪ੍ਰਵੀਨ ਅਨੇਜਾ ਜੀ, ਜਿਹੜੇ ਕਿ ਇਹ ਵੀ ਕੈਂਡੀਡੇਟ ਹਨ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਧੰਨਵਾਦ ਕਿਉਂ ਕਰਦਾ? ਕਿਉਂਕਿ ਮੈਂ ਤੇ ਕਟਾਰੀਆ ਸਾਹਿਬ ਦੀ ਸਿਰਫ ਇੱਕੋ ਕੋਸ਼ਿਸ਼ ਹੈ, ਮੇਰੀ ਮੇਰੀ ਤੇ ਕਟਾਰੀਆ ਸਾਹਿਬ ਦੀ ਕਿਹਾ ਜਾਂ ਡਾਕਟਰ ਸਾਹਿਬ ਵੀ ਬੈਠੇ, ਸਾਰਿਆਂ ਦੀ ਇੱਕੋ ਕੋਸ਼ਿਸ਼ ਹੈ, ਸਾਰੇ ਸਮਾਜ ਦੀ, ਵੀ ਸਰਬਸੰਮਤੀ ਨਾਲ ਪ੍ਰਧਾਨ ਬਣਾਇਆ ਮੰਨੇ।
ਤੇ ਸਾਡੀ ਅੱਜ ਸਾਰੇ ਸਮਾਜ ਦੀ ਮਿਹਨਤ ਸਫਲ ਥੀ ਗਈ ਹੈ। ਤੇ ਮੈਂ ਤਾਰੀਫ ਕਰਨਾ ਚਾਹੁੰਦਾ, ਮੈਂ ਤੁਹਾਡੇ ਰਾਹੀਂ ਮੈਂ ਦੱਸ- ਦੱਸਣਾ ਚਾਹੁੰਦਾ ਸਾਰੇ ਸਮਾਜ ਨੂੰ, ਮੈਂ ਤੇ ਕਟਾਰੀਆ ਸਾਹਿਬ ਅਸਾਂ ਅ, ਅ, ਰਾਜਕੁਮਾਰ ਸਚਦੇਵਾ ਜੀ ਦੇ, ਰਾਮਚੰਦ ਰਾਮਾ ਜੀ ਦੇ, ਅ, ਪ੍ਰਵੀਨ ਅਨੇਜਾ ਜੀ ਦੇ ਅਸਾਂ ਸਪੈਸ਼ਲੀ ਇਹਨਾਂ ਦੇ ਘਰ ਗਿਓ ਤੇ ਇਹਨਾਂ ਨੇ ਸਿਰਫ ਸਾ- ਘਰ ਗਿਓ ਵੀ ਆਪਾਂ ਸਮ- ਪੋਪਲੀ ਜੀ ਵੀ ਹੈ ਜੇ ਕੀ ਪੋਪਲੀ ਜੀ ਕੋ ਵੀ ਅਸਾਂ ਆਖੇ ਵੀ ਅ, ਸਮਾਜ ਦਾ ਫਾਇਦਾ ਇਹਦੇ 'ਚ ਵੀ ਆਪਾਂ ਅ, ਇਕਜੁੱਟ ਥੀ ਕੇ ਆਪਣਾ ਸਰਬਸੰਮਤੀ ਨਾਲ ਪ੍ਰਧਾਨ ਬਣੇ। ਮੈਂ ਇਹਨਾਂ ਦੀ ਤਾਰੀਫ ਕਰਦਾ ਮੀਡੀਆ ਰਾਹੀਂ ਤੇ ਸਾਰੇ ਸਮਾਜ ਨੂੰ ਦੱਸਣਾ ਚਾਹੁੰਦਾ ਜਿਹੜੇ ਵੀ ਕੈਂਡੀਡੇਟ ਹਨ ਵੀ ਅੱਜ ਵੀ ਇਹਨਾਂ ਨੇ ਇਹਨਾਂ ਦੀ ਸਹਿਮਤੀ ਨਾਲ ਹੀ ਇਹ ਪੋਪਲੀ ਜੀ ਬਣੇ ਨੇ। ਵੀ ਮੈਂ ਇਹਨਾਂ ਦੀ ਤਾਰੀਫ ਕਰਦਾ, ਇਹਨਾਂ ਨੇ ਸਿਰਫ ਇੱਕ ਗੱਲ ਆਖੀ ਵੀ ਤੁਹਾਨੂੰ ਲੱਗਦੇ ਵੀ ਸਮਾਜ ਦਾ ਫਾਇਦਾ ਇਹਦੇ 'ਚ, ਤੁਸੀਂ ਜੇ ਕੋ ਮਰਜੀ ਅ, ਤੁਸੀਂ ਪ੍ਰਧਾਨ ਬਣਾਓ, ਅਸਾਂ ਅ, ਸਾਰੇ ਤੁਹਾਡੇ ਨਾਲ ਇਸੇ। ਮੈਂ ਹੱਥ ਜੋੜ ਕੇ ਇਹਨਾਂ ਦਾ ਧੰਨਵਾਦ ਕਰਦਾ ਸਾਰੇ ਕੈਂਡੀਡੇਟਾਂ ਦਾ। ਤੇ ਬਾਕੀ ਗੱਲ ਰਹੀ ਪੋਪਲੀ ਜੀ ਦੀ, ਪੋਪਲੀ ਜੀ ਕੋ ਦੇਖੋ ਬਣਾਵਣ ਦੇ ਅ, ਸਾਡੇ ਬਹੁ ਕ- ਕਾਰਨ ਹਨ। ਕਿਉਂ ਅਸਾਂ ਚਾਹੁੰਦੋ ਵੀ ਸਮਾਜ ਅ, ਕੋ ਅਸਾਂ ਇਹ ਕਹਿੰਦਾ ਵੀ ਪੰਜਾਬ ਤੱਕ ਰੱਖਣਾ ਹੈ ਜਾਂ ਕਿੱਥੇ ਤੱਕ ਰੱਖਣਾ ਹੈ, ਅਸਾਂ ਚਾਹੁੰਦੋ ਵੀ ਹਿੰਦੁਸਤਾਨ ਤਾਂ ਅ, ਇਕੱਠਾ ਕਰਨਾ ਹੀ ਕਰਨਾ, ਅਸਾਂ ਵਰਲਡ 'ਚ ਇਕੱਠਾ ਕਰਨਾ ਹੈ। ਤੇ ਹੀ ਵਾਰ ਮੈਂ ਪਹਿਲਾਂ ਵੀ ਆਖਿਆ ਸੀ ਵੀ ਅੱਜ ਵੀ ਸੋ ਇਹਦੇ ਚ ਆਖੇ ਵੀ ਅ, ਸਾਕੂ ਜਿਹੜਾ ਐਤਕੀ ਜਿਹੜਾ ਪ੍ਰਧਾਨ ਹੈ ਨਾ, ਕਿਉਂ ਪਹਿਲਾਂ ਹੁਣ ਪ੍ਰਧਾਨ ਅ, ਡਾਕਟਰ ਸਾਹਿਬ ਰਹੇ ਨੇ, ਉਹ ਵੀ ਪੰਜਾਬ ਦੇ ਹਨ ਤੇ ਅ, ਕਟਾਰੀਆ ਸਾਹਿਬ ਵੀ ਪੰਜਾਬ ਦੇ ਹਨ। ਵੀ ਸਾਕੂ ਇਹ ਵੀ ਡਿਮਾਂਡ ਹੈ ਵੀ ਤੁਸੀਂ ਐਤਕੀ ਪ੍ਰਧਾਨ ਜਿਹੜਾ ਹੈ ਸੋ ਪੰਜਾਬ ਤੋਂ ਬਾਹਰ ਬਣਾਓ। ਤੇ ਤੁਹਾਡਾ ਪੰਜਾਬ ਤਾਂ ਇਕੱਠਾ ਥੀ ਗਏ ਹੁਣ ਅੱਸੀ ਪਰਸੈਂਟ, ਮੈਂ ਕਹਿੰਦਾ ਅੱਸੀ ਪਰਸੈਂਟ ਸਾਡਾ ਪੰਜਾਬ ਦਾ ਸਮਾਜ ਇਕੱਠਾ ਥੀ ਗਏ, ਵੀ ਅਸਾਂ ਉੱਥਾ ਵੀ ਜੋੜ ਕੇ ਰੱਖੂੰ। ਤੇ ਮੈਂ ਪੋ- ਪੋਪਲੀ ਸਾਹਿਬ ਜੀ ਨੇ ਪੋਪਲੀ ਸਾਹਿਬ ਨੇ ਵੀ ਸਾਕੂ ਇਹ ਵੀ ਦੱਸਿਆ ਵੀ ਮੇਰੇ ਕਾਫੀ ਏਜੰਡੇ ਨੇ, ਵੀ ਜਦੋਂ ਤੁਸੀਂ ਮੀਟਿੰਗ ਕਰ ਰਹੇ ਸੋ ਤਾਂ ਮੈਂ ਉਹ ਜਿਹੜੇ ਆਪਣੇ ਏਜੰਡੇ ਵੀ ਰੱਖਸਾਂ ਵੀ ਕਿਹੜੇ ਕਿਹੜੇ ਏਜੰਡੇ, ਜਿਵੇਂ ਕਿ ਮੈਂ ਪਹਿਲਾਂ ਹੀ ਆਖੇ ਵੀ ਅਸਾਂ ਜਿਹੜੇ ਸ਼ਹਿਰਾਂ 'ਚ ਸਾਡਾ ਸਮਾਜ ਬੈਠੇ ਹਿੰਦੁਸਤਾਨ ਵਿੱਚ ਵੀ ਉਹਨਾਂ ਕੋਲ ਵੀ ਉਹਨਾਂ ਕੋਲ ਜੋੜਨੇ। ਤੇ ਅਸਾਂ ਸਾਰਿਆਂ ਸਲਾਹ ਇਹ ਕੀਤੀ ਹੈ ਵੀ ਚਲੋ ਐਤਕੀ ਵਾਕਈ ਚਲੋ ਵੀ ਸਾਰਾ ਸਮਾਜ ਜਿਹੜਾ ਹੈ ਵੀ ਉਹ ਚਾਹੁੰਦੇ ਵੀ ਸਾਰਾ ਪੰਜਾਬ ਤੋਂ ਬਾਹਰ ਵੰਨੇ, ਤੇ ਪੰਜਾਬ ਤੋਂ ਅਸਾਂ ਹੀ ਕਰਕੇ ਮਹਾਰਾਸ਼ਟਰ ਅ, ਦੇ ਵਿੱਚ ਅੱਜ ਸੁਸ਼ੀਲ ਪੋਪਲੀ ਜੀ ਨੂੰ ਪ੍ਰਧਾਨ ਬਣਾਇਆ। ਇਹ ਕਹਿਣਾ ਵੀ ਸਿਰਫ ਪੰਜਾਬ ਤੋਂ ਬਾਹਰ ਕਰਕੇ ਬਣਾਇਆ। ਦੂਜੀ ਗੱਲ ਇਹ ਵੀ ਅ, ਆਪਣਾ ਅ, ਸੁਸ਼ੀਲ ਪੋਪਲੀ ਜੀ ਨੇ ਕਿਉਂ ਡਾਕਟਰ ਸਾਹਿਬ ਨਾਲ ਵੀ ਸੀਨੀਅਰ ਵਾਈਸ ਪ੍ਰਧਾਨ ਰਹੇ ਨੇ, ਕਟਾਰੀਆ ਸਾਹਿਬ ਨਾਲ ਵੀ ਸੀਨੀਅਰ ਵਾਈਸ ਪ੍ਰਧਾਨ ਰਹੇ ਨੇ, ਦੋਵਾਂ ਨੇ ਇਹਨਾਂ ਦੀ ਤਾਰੀਫ ਕੀਤੀ ਹੈ ਵੀ ਜੋ ਇਹਨਾਂ ਨੇ ਮਿਹਨਤ ਕੀਤੀ ਹੈ ਸਮਾਜ ਨੂੰ ਜੋੜਨ ਵਾਸਤੇ, ਉਹਨਾਂ ਕੋ ਉਹਨਾਂ ਕੋ ਉਹਨਾਂ ਕੋ ਦੇਖਦੇ ਹੋਏ ਵੀ ਤੇ ਇਹਨਾਂ ਕੋ ਪ੍ਰਧਾਨ ਬਣਾਉਣਾ ਚਾਹੀਦਾ।
बहुत ज़्यादा खुशी हुई कि सर्वसम्मति से जो प्रधान बनाया गया पोपली जी को, उसके लिए मैं पूरे हाउस का धन्यवादी हूँ। सबसे बड़ी बात है, प्रधान की तो एक छोटा सा मुद्दा है, मेन तो ये है कि समाज जुड़ के रहना चाहिए। तो मेरे हिसाब से पोपली जी के प्रधान बनने से हमारा समाज एकजुट रहेगा और मैं उम्मीद करता हूँ कि वो अपना कार्यकाल बहुत अच्छे से चलाएंगे। Thank you.
ਜਿਹੜਾ ਸਰਬਸੰਮਤੀ ਨਾਲ ਬਣਿਆ ਹੈ, ਵੋਟ ਨਹੀਂ ਹੋਏ।
ਇਹਦੇ ਵਾਸਤੇ ਕੀ ਕਹਿਣਾ ਚਾਹੁੰਦੇ?
देखो, वोटिंग प्रक्रिया एक अलग चीज़ है। वोटिंग प्रक्रिया में जाने से ना समाज में थोड़ा सा बिखराव के चांसेस ज़्यादा हो जाते हैं। सर्वसम्मति से सेवा ही करनी है तो आज उनको मौका मिला है, कल किसी और को मिल जाएगा। मेन तो यही है।
ਬਹਾਵਲਪੁਰ ਸਮਾਜ ਦਾ ਮਹਾਸੰਘ ਦਾ ਪ੍ਰਧਾਨਗੀ ਦੀ ਮੀਟਿੰਗ, ਚੋਣ ਦੀ ਮੀਟਿੰਗ ਹੋਈ, ਜਿਹਦੇ ਨਾਲ ਸਰਬਸੰਮਤੀ ਨਾਲ ਪੋਪਲੀ ਜੀ ਨੂੰ ਪ੍ਰਧਾਨ ਬਣਾਇਆ ਗਿਆ ਔਰ ਦੇਖ ਕੇ ਬੜਾ ਵਧੀਆ ਲੱਗਿਆ ਕਿ ਵੀ ਸਾਰਾ ਬਹਾਵਲਪੁਰ ਸਮਾਜ ਇਕਜੁੱਟ ਹੈ ਔਰ ਪੰਜਾਬ ਨੂੰ ਛੱਡ ਕੇ ਇੱਕ ਮਹਾਰਾਸ਼ਟਰ ਤੋਂ ਪ੍ਰਧਾਨ ਬਣਾਇਆ। ਸਾਨੂੰ ਉਮੀਦ ਹੈ ਕਿ ਵੀ ਉਹ ਸਾਰਿਆਂ ਨੂੰ ਜੋੜ ਕੇ ਰੱਖਣਗੇ ਤੇ ਸਮਾਜ ਵਾਸਤੇ ਤਰੱਕੀ ਕਰਨਗੇ।
ਔਰ ਸਮਾਜ ਦੀ ਮਾਨਿਅਤਾਵਾਂ ਜਿਵੇਂ ਚੱਲਦੀਆਂ ਆਉਂਦੀਆਂ ਹਨ ਵੀ ਸਰਬਸੰਮਤੀ ਨਾਲ ਚੁਣਾਵ ਥੀਵੇ, ਉਹਦੇ ਵਿੱਚ ਜੱਗਾ ਜੀ, ਪੂਰਵ ਪ੍ਰਧਾਨ ਜੀ, ਚੇਅਰਮੈਨ ਸਾਹਿਬ, ਇਹਨਾਂ ਨੇ ਬੜਾ ਵੱਡਾ ਯੋਗਦਾਨ ਪਾਤੇ ਹੈ, ਜਿਹਦੇ ਨਾਲ ਸਰਬਸੰਮਤੀ ਤੇ ਆਪਾਂ ਚੁਣਾਵ ਕਰਾ ਸਕਿਓ। ਔਰ ਆਪਾਂ ਇਹ ਸੰਭਾਵਨਾ ਇਹ ਰੱਖੇ ਨੂੰ ਵੀ ਅੱਗੋਂ ਵੀ ਇਹੋ ਜਿਹੀ ਪੋਜੀਸ਼ਨ ਰਾਵੇ, ਇਹਦੇ 'ਚ ਕੋਈ ਚੇਂਜ ਨਾ ਆਵੇ। ਸਹਿਮਤੀ ਨਾਲ ਹੀ ਬੇਸ ਆਧਾਰ ਹੈ ਸੰਸਥਾ ਦਾ। ਅਗਰ ਸਹਿਮਤੀ ਗਈ ਨਹੀਂ ਤਾਂ ਸੰਸਥਾ ਹੀ ਜ਼ੀਰੋ ਥੀ ਵੈਸੇ। ਇਹ ਵਾਸਤੇ ਆਪਣੀ ਵੀ ਚਾਹਤ ਹੈ, ਸਮਾਜ ਦੀ ਵੀ ਚਾਹਤ ਹੈ ਵੀ ਹਰ ਵਾਰੀ ਵੀ ਸੰਮਤੀ ਸਰਬਸੰਮਤੀ ਨਾਲ ਚੁਣਾਵ। ਚਲੋ।